ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਪਿੰਡ ਭਗੜਾਣਾ, ਜਿੱਥੋਂ ਦਾ ਇਤਿਹਾਸ ਕੀ ਹੈ, ਅਸੀਂ ਇੱਥੇ ਉਚੇਚੇ ਤੌਰ ਤੇ ਕਿਉਂ ਪੁੱਜੇ ਹਾਂ? ਕਿਉਂਕਿ ਚਮਕੌਰ ਦੀ ਗੜੀ ਸਾਰੇ ਜਾਣਦੇ ਨੇ ਕਿ ਉਹ ਇਤਿਹਾਸਕ ਜੰਗ ਸੀ। ਉਸ ਜੰਗ ਦੇ ਵਿੱਚ ਸ਼ਹਾਦਤਾਂ ਵੀ ਪ੍ਰਾਪਤ ਕੀਤੀਆਂ ਗਈਆਂ। ਦੋ ਸਕੇ ਭਰਾਵਾਂ ਨੇ, ਜਿਹੜੇ ਕਿ ਭਾਈ ਦਿਆਲਾ ਦੀ ਔਲਾਦ ਸੀ, ਉਹਨਾਂ ਦੇ ਵਿੱਚੋਂ ਇਹ ਜਿਹੜੇ ਬਾਬਿਆਂ ਨੇ ਸ਼ਹਾਦਤ ਦਿੱਤੀ ਹੈ, ਉਹਨਾਂ ਦੀ ਯਾਦ ਦੇ ਵਿੱਚ ਇਹ ਸਥਾਨ ਬਣਾਇਆ ਗਿਆ ਪਿੰਡ ਵਾਸੀਆਂ ਵੱਲੋਂ ਮਿਲ ਕੇ, ਜਦੋਂ ਇਤਿਹਾਸ ਇਕੱਤਰ ਹੋਇਆ। ਇਹ ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ ਭਾਈ ਮਦਨ ਸਿੰਘ ਜੀ ਤੇ ਭਾਈ ਕੋਠਾ ਸਿੰਘ ਜੀ, ਇਹ ਦੋ ਸਕੇ ਉਹ ਭਰਾ ਸਨ ਜਿਹੜੇ ਉਹਨਾਂ ਸਿੰਘਾਂ ਦੇ ਵਿੱਚੋਂ ਸਨ ਜਿਨ੍ਹਾਂ ਨੇ ਚਮਕੌਰ ਦੀ ਜੰਗ ਦੇ ਵੇਲੇ ਆਪਣੀ ਲਸਾਨੀ ਸ਼ਹਾਦਤ ਦਿੱਤੀ, ਔਰ ਉਹਨਾਂ ਦਾ ਹੀ ਇਹ ਜੱਦੀ ਪੁਸ਼ਤੀ ਪਿੰਡ ਹੈ ਜਿੱਥੇ ਅਸੀਂ ਖੜੇ ਹਾਂ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਚ ਪੈਂਦਾ ਹੈ ਔਰ ਇਸ ਪਿੰਡ ਦੇ ਵਾਸੀ ਵੀ ਸਾਡੇ ਨਾਲ ਖੜੇ ਨੇ। ਜਦੋਂ ਤੋਂ ਇਹਨਾਂ ਨੂੰ ਪਤਾ ਲੱਗਿਆ ਕਿ ਸਾਡੇ ਬਾਬਿਆਂ ਨੇ, ਸਾਡੇ ਬਜ਼ੁਰਗਾਂ ਨੇ ਗੁਰੂ ਗੋਬਿੰਦ ਸਿੰਘ ਦੇ ਨਾਲ ਡਟ ਕੇ ਪਹਿਰਾ ਦਿੱਤਾ, ਉਹਨਾਂ ਰਾਤਾਂ ਦੇ ਵਿੱਚ, ਪੋਹ ਦੀਆਂ ਰਾਤਾਂ 'ਚ ਡਟੇ ਔਰ ਇਨਸਾਫ ਪਸੰਦ ਲੋਕਾਂ ਦੇ ਹੱਕ ਵਿੱਚ ਉਹਨਾਂ ਨੇ ਜੰਗ ਜਿਹੜੀ ਲੜੀ ਹੈ, ਉਸ ਦੀ ਯਾਦ ਵਿੱਚ ਉਹਨਾਂ ਨੇ ਜਿਹੜੀ ਸ਼ਹਾਦਤ ਦਿੱਤੀ ਹੈ। ਹੋਰ ਕੀ ਇਤਿਹਾਸ ਕਹਿੰਦਾ ਇਸ ਪਿੰਡ ਦਾ, ਉਹਨਾਂ ਬਾਬਿਆਂ ਦਾ, ਸਾਡੇ ਨਾਲ ਪਿੰਡ ਵਾਸੀ ਖੜੇ ਨੇ, ਉਹਨਾਂ ਤੋਂ ਜਾਣਦੇ ਹਾਂ। ਸਭ ਤੋਂ ਪਹਿਲਾਂ ਜੀ, ਇਸ ਪਿੰਡ ਨੂੰ ਲੈ ਕੇ, ਭਗੜਾਣਾ ਪਿੰਡ ਦੇ ਵਿੱਚ ਜਿਹੜਾ ਇਤਿਹਾਸਕ ਸਥਾਨ ਬਣਾਇਆ ਗਿਆ, ਹਾਲਾਂਕਿ ਪਹਿਲਾਂ ਤੋਂ ਦੱਸਿਆ ਜਾਂਦਾ ਕਿ ਕੱਚਾ ਕੋਠਾ ਸੀ ਇੱਕ, ਤੇ ਉਸ ਤੋਂ ਬਾਅਦ ਇਹ ਤੁਹਾਨੂੰ ਕਿਉਂ ਲੱਗਿਆ, ਕਦੋਂ ਪਤਾ ਲੱਗਿਆ ਕਿ ਸਾਡੇ ਤਾਂ ਬਜ਼ੁਰਗਾਂ ਨੇ ਇੰਨੀ ਵੱਡੀ ਸ਼ਹਾਦਤ ਦਿੱਤੀ ਔਰ ਯਾਦ ਵਿੱਚ ਸਥਾਨ ਹੋਣਾ ਚਾਹੀਦਾ?
ਹਾਂਜੀ ਹਾਂਜੀ, ਸਾਨੂੰ ਇਹ ਪੱਚੀ ਤੀਹ ਸਾਲ ਤੋਂ ਇਤਿਹਾਸ ਮਿਲਿਆ ਜਿਹੜਾ ਤੁਹਾਨੂੰ ਦਿਖਾਇਆ ਸੀ ਵੀ ਭਾਈ ਕੋਠਾ ਸਿੰਘ, ਭਾਈ ਮਾਦਨ ਸਿੰਘ ਜੀ ਵੀ ਚਮਕੌਰ ਸਾਹਿਬ ਜਿਹੜੇ ਸ਼ਹੀਦ ਹੋਏ ਸੀਗੇ, ਉਹ ਇੱਥੇ ਭਾਈ ਦਿਆਲਾ ਜੀ ਦੀ ਔਲਾਦ ਸੀਗੇ।
ਜੀ, ਜੀ।
ਉਰੇ ਉਹਨਾਂ ਦਾ ਜਨਮ ਸਥਾਨ ਹੈ, ਇਹ ਉਰੇ ਜੰਮੇ ਪਲੇ ਆ। ਇੱਥੇ ਸਾਡੇ ਨੌਵੇਂ ਪਾਤਸ਼ਾਹ ਤਿੰਨ ਰਾਤਾਂ ਰਹੇ ਜੀ ਭਗੜਾਣਾ ਸਾਹਿਬ।
ਜੀ।
ਉਰੇ ਉਹਨਾਂ ਦੀ ਜਲ ਪਾਣੀ ਦੀ ਸੇਵਾ ਕਰੀ ਆ ਭਾਈ ਦਿਆਲਾ ਜੀ ਨੇ।
ਜੀ।
ਉਹਨਾਂ ਕੋਲ ਫਿਰ ਔਲਾਦ ਨਹੀਂ ਸੀਗੀ, ਫਿਰ ਉਹਨਾਂ ਨੇ ਨੌਵੇਂ ਪਾਤਸ਼ਾਹ ਨੂੰ ਬੇਨਤੀ ਕਰੀ, ਫਿਰ ਉਹਨਾਂ ਕੋਲੇ ਦੋ ਸ਼ਹੀਦ ਸਿੰਘ ਪੈਦਾ ਹੋਏ।
ਹੂੰ ਜੀ।
ਇੱਕ ਉਹਨਾਂ ਦੇ ਪਤਾ ਲੱਗਿਆ ਵੀ ਮਤਲਬ ਬਾਬਾ ਕੋਠਾ ਸਿੰਘ ਮਾਦਨ ਸਿੰਘ ਦੀ ਇੱਕ ਭੈਣ ਵੀ ਸੀਗੀ, ਉਹਨਾਂ ਦਾ ਦਸਵੇਂ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਵਿਆਹ ਕਰਤਾ ਸੀਗਾ।
ਜੀ। ਜੀ।
ਫਿਰ ਇਹ ਚਮਕੌਰ ਸਾਹਿਬ ਆ ਗਏ। ਚਮਕੌਰ ਸਾਹਿਬ ਇਹਨਾਂ ਨੇ ਸਭ ਤੋਂ ਪਹਿਲਾਂ ਸ਼ਹੀਦੀ ਪ੍ਰਾਪਤ ਕਰੀ। ਰਾਤ ਨੂੰ ਦਸਵੇਂ ਪਾਤਸ਼ਾਹ ਦੇ ਗੜੀ ਵਿੱਚ ਪਹਿਰੇਦਾਰ ਰਹੇ।
ਜੀ।
ਹਾਂਜੀ।
ਅਨੰਦਪੁਰ ਸਾਹਿਬ ਨਾਲ ਵੀ ਗੂੜਾ ਨਾਤਾ ਰਿਹਾ ਭਾਈ ਦਿਆਲਾ ਜੀ ਦਾ।
ਹਾਂਜੀ, ਅਨੰਦਪੁਰ ਸਾਹਿਬ ਜਦੋਂ ਸੇਵਾ 'ਚ ਜਾਂਦੇ ਸੀ ਅਤੇ ਨਾਲ ਦੇ ਨਾਲ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਿੱਲੀ ਤੋਂ ਸ਼ੀਸ਼ ਦੇ ਅਨੰਦਪੁਰ ਸਾਹਿਬ ਤੋਂ ਦਿੱਲੀ ਜਦੋਂ ਸੀਸ ਦੇਣ ਲਈ ਚੱਲੇ, ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਇਸ ਸਥਾਨ 'ਤੇ ਆਏ ਅਤੇ ਆ ਕੇ ਉਹਨਾਂ ਨੇ ਇੱਥੇ ਜਦੋਂ ਰਾਤ ਰਹੇ ਅਤੇ ਭਾਈ ਦਿਆਲਾ ਜੀ ਨੇ ਉਹਨਾਂ ਦੀ ਸੇਵਾ ਕੀਤੀ, ਦੁੱਧ ਪਾਣੀ ਛਕਾਇਆ, ਲੰਗਰ ਪਾਣੀ ਛਕਾਇਆ ਅਤੇ ਉਹਨਾਂ ਦੇ ਬਚਨਾਂ ਦੇ ਅਨੁਸਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਬਚਨ ਕੀਤਾ ਕਿ ਤੁਹਾਡੇ ਪਰਿਵਾਰ 'ਚ ਦੋ ਗੁਰਸਿੱਖ ਹੋਣਗੇ।
ਜੀ, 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 ਜੀ।
ਉਹਨਾਂ ਦੇ ਹੁਕਮ ਅਨੁਸਾਰ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਿੱਲੀ ਸ਼ੀਸ਼ ਦੇਣ ਲਈ ਗਏ ਤਾਂ ਉਹਨਾਂ ਨੇ ਇਹ ਬਚਨ ਪੂਰੇ ਕੀਤੇ ਅਤੇ ਭਾਈ ਦਿਆਲਾ ਜੀ ਦੇ ਦੋ ਪੁੱਤਰ ਹੋਏ, ਬਾਬਾ ਮਦਨ ਸਿੰਘ ਅਤੇ ਬਾਬਾ ਕੋਠਾ ਸਿੰਘ ਜੀ।
ਜੀ।
ਅਤੇ ਗੁਰੂ ਤੇਗ ਬਹਾਦਰ ਜੀ ਨੇ ਜਾਂਦੇ ਸਮੇਂ ਦੱਸਿਆ ਕਿ ਤੁਸੀਂ ਇਹਨਾਂ ਨੂੰ ਅਨੰਦਪੁਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਗੋਬਿੰਦ ਰਾਏ ਦੀ ਗੋਦ ਵਿੱਚ ਛੱਡ ਦਿਓ ਸੇਵਾ ਵਾਸਤੇ।
ਜੀ।
ਅਤੇ ਉਹਨਾਂ ਨੇ ਸਤਾ ਸੋਲਾਂ ਸੌ ਨੜਿਨਵੇਂ ਈਸਵੀ ਨੂੰ
ਹੂੰ
ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ।
ਜਦੋਂ ਖਾਲਸਾ ਪੰਥ ਦੀ ਸਾਜਨਾ ਹੁੰਦੀ ਹੈ, ਉਦੋਂ ਹੀ ਅੰਮ੍ਰਿਤ ਛਕ ਲਿਆ ਸੀ ਇਹਨਾਂ ਬਾਬਿਆਂ ਨੇ?
ਹਾਂਜੀ, ਨੇ ਉਦੋਂ ਹੀ ਅਮਰ ਅੰਮ੍ਰਿਤ ਛਕ ਲਿਆ ਸੀ।
ਜੀ।
ਉਦੋਂ ਅੰਮ੍ਰਿਤ ਛਕ ਕੇ ਇਹ ਸਿੰਘ ਸਜੇ, ਉਹਨਾਂ ਦੇ ਚਰਨਾਂ 'ਚ ਰਹੇ।
ਜੀ। ਹੂੰ
ਇਹ ਉਸ ਸਮੇਂ ਕਿਸੇ ਕਿਸੇ ਸਮੇਂ ਜਦੋਂ ਆਪਣਾ ਉਹਨਾਂ ਨੂੰ ਜਦੋਂ ਜੰਗ ਹੋਣੇ ਸੀ ਅਤੇ ਉਹਨਾਂ ਨੂੰ ਇਹ ਸੇਵਾ ਪ੍ਰਾਪਤ ਹੋਈ।
ਜੀ। ਹੂੰ
ਫਿਰ ਉਹ ਜਦ ਜੰਗ ਕੇ ਜੰਗ ਦੇ ਵਿੱਚ ਲੜ ਕੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ।
ਜੀ।
ਗੜ੍ਹੀ ਦੇ ਵਿੱਚ ਉਹਨਾਂ ਨੇ ਪਹਿਰਾ ਦੇ ਕੇ ਜਦੋਂ ਆਪਣਾ ਜੰਗ ਚੱਲ ਰਿਹਾ ਸੀ, ਗੜ੍ਹੀ ਦੇ ਵਿੱਚ ਪਹਿਰਾ ਦੇ ਕੇ ਜੰਗ ਲੜ ਕੇ ਸ਼ਹੀਦੀ ਪ੍ਰਾਪਤ ਕੀਤੀ।
ਹੂੰ ਜੀ।
ਅਤੇ ਸਾਨੂੰ ਪਤਾ ਲੱਗਿਆ, ਸਾਡੇ ਬਜ਼ੁਰਗਾਂ ਨੂੰ ਪਤਾ ਲੱਗਿਆ, ਅਸੀਂ ਇਹ ਸੇਵਾ ਇਸੀ ਕਰਕੇ ਸੰਭਾਲੀ ਹੋਈ ਹੈ।
ਜੀ।
ਜਦੋਂ ਸਾਨੂੰ ਪਤਾ ਲੱਗਿਆ, ਸਾਡੇ ਬਜ਼ੁਰਗਾਂ ਤੋਂ ਪਤਾ ਲੱਗਿਆ, ਫਿਰ ਉਹਨਾਂ ਵਾਸਤੇ ਇਹ ਸਥਾਨ ਬਣਾਇਆ ਗਿਆ ਜਿੱਥੇ ਅਸੀਂ ਸੇਵਾ ਕਰਦੇ ਹਾਂ।
ਜੀ ਜੀ ਜੀ। ਇਸ ਸੇਵਾ ਸਥਾਨ ਨੂੰ ਬਣਾਉਣ ਦੇ ਲਈ ਜੀ ਕਾਫੀ ਜਿਹੜੀ ਹੈ ਮਿਹਨਤ ਲੱਗੀ ਹੈ, ਸਾਰੇ ਲੋਕਾਂ ਨੇ ਆਪਣੀ ਪੂੰਜੀ ਇਕੱਠੀ ਕਰਕੇ ਸਥਾਨ ਬਣਾਇਆ ਜਾਂ ਤੁਹਾਨੂੰ ਸਹਾਇਤਾ ਪ੍ਰਾਪਤ ਹੋਈ ਵਿਸ਼ੇਸ਼?
ਸਨ
ਅਸੀਂ ਅਸੀਂ ਇਲਾਕੇ ਜੋ ਜੀ ਸੰਗਤਾਂ ਤੋਂ ਪਿੰਡਾਂ 'ਚ ਜਾ ਕੇ ਅਸੀਂ ਸਾਰੇ ਪਿੰਡ ਆਪਣਾ ਇਲਾਕਾ ਚੁੰਨੀ, ਬਡਾਲੀ, ਮਾਨਕਪੁਰ ਖੇੜਾ, ਲਾਗ ਪਿੰਡ ਆਪਣਾ ਝਾਂਪਰ, ਅਸੀਂ ਸਾਰੇ ਪਿੰਡਾਂ ਵਿੱਚ ਜਾ ਕੇ ਅਸੀਂ ਜੀ ਪੈਸੇ ਮਤਲਬ ਸੇਵਾ ਇਕੱਠੀ ਕਰੀ।
ਜੀ।
ਉਸੇ ਨਾਲ ਅਸੀਂ ਇਹ ਹੁਣ ਪੱਚੀ ਲੱਖ ਰੁਪਏ ਦੇ ਕਰੀਬ ਸਾਡਾ ਮਤਲਬ ਲੱਗ ਗਿਆ।
ਜੀ।
ਬਾਕੀ ਕੰਮ ਰਹਿੰਦਾ ਹਜੇ, ਦਰਵਾਜ਼ੇ ਖਿੜਕੀਆਂ ਰਹਿੰਦੀਆਂ, ਟਾਇਲ ਰਹਿੰਦੀ ਹੈ, ਬਾਕੀ ਹੁਣ ਮਹਾਰਾਜ ਆਪੇ ਸੇਵਾ ਲਾਉਂਗੇ ਜੀ।
ਜੀ। ਜੀ।
ਹਾਂਜੀ।
ਤਾਂ ਅਸੀਂ ਉਹ ਸਥਾਨ ਦਿਖਾ ਰਹੇ ਹਾਂ ਜਿਹੜਾ ਲੋਕਾਂ ਨੇ ਆਪਣੀ ਮਿਹਨਤ ਦੇ ਨਾਲ ਪੂੰਜੀ ਇਕੱਠੀ ਕੀਤੀ ਔਰ ਆਪਣੇ ਬਜ਼ੁਰਗਾਂ ਦੀ, ਆਪਣੇ ਬਾਬਿਆਂ ਦੀ ਯਾਦ ਵਿੱਚ, ਕਿਉਂਕਿ ਇਹ ਸਾਰਿਆਂ ਦੇ ਸਾਂਝੇ ਨੇ, ਕਿਉਂਕਿ ਇਨਸਾਫ ਦੇ ਲਈ ਲੜਾਈ ਲੜੀ ਸੀ ਇਹਨਾਂ ਨੇ। ਚਮਕੌਰ ਦੀ ਗੜ੍ਹੀ ਦੇ ਵੇਲੇ ਸਾਰੇ ਜਾਣਦੇ ਨੇ, ਕੱਚੀ ਗੜ੍ਹੀ ਦੇ ਵਿੱਚ ਉਹ ਸਮਾਂ ਸੀ ਜਿਹੜਾ ਕਿੰਨਾ ਔਖਾ ਸੀ, ਤੇ ਉਸ ਦੇ ਵਿੱਚੋਂ ਹੀ ਬਾਬਾ ਮਦਨ ਸਿੰਘ ਤੇ ਬਾਬਾ ਕੋਠਾ ਸਿੰਘ ਜੀ ਨੇ ਵੀ ਆਪਣੀ ਲਸਾਨੀ ਸ਼ਹਾਦਤ ਦਿੱਤੀ ਔਰ ਉਸ ਦੇ ਵਿੱਚ ਯੋਗਦਾਨ ਪਾਇਆ। ਔਰ ਜਿਹੜੇ ਬਜ਼ੁਰਗ ਖੜੇ ਨੇ ਜਾਂ ਪਿੰਡ ਵਾਸੀ ਨੇ, ਇਹਨਾਂ ਦਾ ਇਹ ਕਹਿਣਾ ਕਿ ਸਾਨੂੰ ਵੀ ਮਾਣ ਮਹਿਸੂਸ ਹੁੰਦਾ ਜਦੋਂ ਇਹ ਪਤਾ ਲੱਗਿਆ ਪਹਿਲੀ ਵਾਰਾਂ ਆਪਣੇ ਬਜ਼ੁਰਗਾਂ ਦੇ ਜ਼ਰੀਏ ਕਿ ਇਹ ਉਹ ਬਾਬੇ ਨੇ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਦੇ ਨਾਲ ਡਟ ਕੇ ਪਹਿਰਾ ਦਿੱਤਾ ਔਰ ਇਨਸਾਫ ਦੀ ਖਾਤਰ ਲੜਾਈ ਲੜੀ ਔਰ ਉਸ ਦੇ ਵਿੱਚ ਸ਼ਹਾਦਤ ਵੀ ਪ੍ਰਾਪਤ ਕੀਤੀ। ਅੱਜ ਕੱਲ੍ਹ ਬੇਸ਼ੱਕ ਫਿਰਕਾ ਪ੍ਰਸਤੀ ਦੀ ਅੱਗ ਦੇ ਵਿੱਚ ਸਾਰਿਆਂ ਨੂੰ ਧੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਸ ਵਕਤ ਉਹ ਸਮਾਂ ਸੀ ਕਿ ਜਦੋਂ ਸਾਰੇ ਰਲ ਮਿਲ ਕੇ ਇਨਸਾਫ ਦੇ ਲਈ ਲੜਾਈਆਂ ਲੜਦੇ ਸੀ। ਇਹ ਪਿੰਡ ਦੇ ਬਜ਼ੁਰਗ ਜਿਨ੍ਹਾਂ ਦੀ ਉਮਰ ਸੌ ਸਾਲ ਦੇ ਕਰੀਬ ਹੈ ਤੇ ਹੋਰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਇੱਥੋਂ ਮਾਨਤਾ ਰੱਖਦੇ ਨੇ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਵੀ, ਤੇ ਇਸ ਵਕਤ ਜਿਹੜਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਸ਼ਹੀਦੀ ਸਭਾ ਲੱਗੀ ਹੈ, ਉਸ ਦੇ ਨਾਲ ਨਾਲ ਵੀ ਇਹ ਲੋਕਾਂ ਨੂੰ ਇਤਿਹਾਸ ਦੱਸਿਆ ਜਾ ਰਿਹਾ ਹੈ। ਹਾਲਾਂਕਿ ਇਤਿਹਾਸ ਇਹਨਾਂ ਦਾ ਕਹਿਣਾ ਹੈ ਕਿ ਵੀਹ ਤੋਂ ਪੱਚੀ ਸਾਲ ਪਹਿਲਾਂ ਜਿਹੜਾ ਉਜਾਗਰ ਹੋਣਾ ਸ਼ੁਰੂ ਹੋਇਆ, ਹੌਲੀ ਹੌਲੀ ਲੋਕਾਂ ਤੱਕ ਇਹ ਗੱਲ ਪੁੱਜੀ। ਪਹਿਲਾਂ ਨਹੀਂ ਸੀ ਕੋਈ ਜਾਣਦਾ ਕਿ ਉਹ ਸਾਡੇ ਪਿੰਡ ਦੇ ਬਜ਼ੁਰਗ ਨੇ ਜਿਨ੍ਹਾਂ ਨੇ ਇੰਨੀ ਵੱਡੀ ਮਹਾਨ ਸ਼ਹਾਦਤ ਦਿੱਤੀ ਹੈ। ਤੁਸੀਂ ਇਸ ਪਿੰਡ ਦੇ ਬਾਰੇ ਔਰ ਇਸ ਪਿੰਡ ਦਾ ਹੋਰ ਕੀ ਪਿਛੋਕੜ ਹੈ, ਔਰ ਜਦੋਂ ਨੌਵੇਂ ਪਾਤਸ਼ਾਹ ਇੱਥੋਂ ਗੁਜ਼ਰ ਰਹੇ ਸਨ ਤੇ ਉਦੋਂ ਹੋਰ ਵੀ ਕਈ ਯਾਦਾਂ ਬਜ਼ੁਰਗ ਦੱਸਦੇ ਹੋਣਗੇ, ਕਹਾਣੀਆਂ ਕੀ ਦੱਸਦੇ?
ਸਾਡੇ ਬਜ਼ੁਰਗ ਸਾਡੇ ਚਾਚਾ ਬਲਦੇਵ ਸਿੰਘ ਜੀ, ਸੌ ਸਾਲ ਦੇ ਕਰੀਬ ਉਮਰ ਹੈ ਜੀ।
ਜੀ।
ਮਤਲਬ ਇਹ ਬਹੁਤ ਪੁਰਾਣਾ ਪਿੰਡ ਹੈ ਜੀ, ਕੋਈ ਉਹ ਨਵਾਂ ਪਿੰਡ ਨਹੀਂ ਹੈਗਾ ਜੀ।
ਜੀ।
ਇਹ ਹੱਲਿਆਂ ਤੋਂ ਪਹਿਲਾਂ ਦਾ ਪਿੰਡ ਹੈ।
ਹੂੰ।
ਨੌਵੇਂ ਪਾਤਸ਼ਾਹ ਆਏ ਹੈਗੇ, ਸਾਰਾ ਇਤਿਹਾਸ ਇਹ ਮਤਲਬ ਭਗੜਾਣਾ ਪਿੰਡ ਹੈ ਇਹਦਾ ਨਾਮ।
ਹੂੰ। ਇਸ ਪਿੰਡ ਦੇ ਵਿੱਚ ਅਸੀਂ ਦੇਖਿਆ ਕਿ ਪੁਰਾਣੇ ਖੂਹ ਵੀ ਨਜ਼ਰ ਆ ਰਿਹਾ, ਉਹ ਵੀ ਉਦੋਂ ਦੇ ਨੇ।
ਹਾਂਜੀ, ਇਹ ਖੂਹੇ ਸਾਡੇ ਬਜ਼ੁਰਗ ਦੱਸਦੇ ਜੀ, ਇਹਨਾਂ ਤੋਂ ਪਹਿਲਾਂ ਦੇ ਖੂਹ ਹੈ ਜੀ। ਹੁਣ ਵੀ ਅਸੀਂ ਪਾਣੀ ਵਰਤ ਰਹੇ ਹਾਂ ਇਹ ਖੂਹ ਦਾ।
ਜੀ।
ਅਸੀਂ ਕੱਪੜੇ ਵੀ ਧੋਂਦੇ ਹਾਂ, ਨਹਾਉਣਾ ਵੀ ਹੈਗਾ, ਕੋਈ ਐਨ ਪਾਣੀ ਸਾਫ਼ ਸੁਥਰਾ ਜੀ।
ਹੂੰ।
ਹਾਂਜੀ।
ਤਾਂ ਜਿਸ ਵਕਤ ਅਸੀਂ ਇਹ ਸਾਰੇ ਸ਼ਹੀਦੀ ਸਭਾ ਦੇ ਉੱਤੇ ਸਾਰੇ ਜਾਂਦੇ ਨੇ ਨਤਮਸਤਕ ਹੋਣ ਦੇ ਲਈ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ, ਜਿਹੜੇ ਉੱਥੇ ਜਾਂਦੇ ਆ ਜਾਂ ਨਹੀਂ ਪਹੁੰਚੇ ਹੁਣ ਤੱਕ, ਜਾਂ ਇਹਨਾਂ ਬਾਬਿਆਂ ਦੀ ਸ਼ਹਾਦਤ ਦੇ ਜ਼ਰੀਏ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਇਸ ਪਿੰਡ ਚੋਂ ਖੜ੍ਹ ਕੇ, ਇਸ ਇਤਿਹਾਸਕ ਸਥਾਨ ਤੋਂ ਖੜ੍ਹ ਕੇ?
ਸਾਡੇ ਸਾਰੇ ਜਾਂਦੇ ਜੀ, ਸਾਡੇ ਹਰੇਕ ਘਰ ਚੋਂ ਮੈਂਬਰ ਜਾਂਦਾ ਜੀ।
ਹੂੰ।
ਕੋਈ ਹੈ ਉਹ ਨਹੀਂ ਘਰ, ਕੋਈ ਇਹੋ ਜਿਹਾ ਘਰ ਨਹੀਂ ਜਿਹੜਾ ਨਾ ਗਿਆ ਹੋਵੇ।
ਹੂੰ।
ਹਾਂਜੀ, ਸਾਡੇ ਹੁਣ ਕੱਲ੍ਹ ਨੂੰ ਸਮਾਪਤੀ, ਅੱਜ ਵੀਹ, ਇੱਕੀ, ਬਾਈ, ਅੱਜ ਤੇਈ, ਕੱਲ੍ਹ ਨੂੰ ਸਮਾਪਤੀ ਸਾਡੇ ਜਿਹੜਾ ਪਿੰਡ ਦਾ ਲੰਗਰ ਲੱਗਿਆ ਵਾ ਚਮਕੌਰ ਸਾਹਿਬ।
ਜੀ। ਹੂੰ। ਜੀ।
ਹਾਂਜੀ।
ਤਾਂ ਬਾਬਾ ਮਦਨ ਸਿੰਘ ਤੇ ਬਾਬਾ ਕੋਠਾ ਸਿੰਘ ਜੀ ਦੋ ਸਕੇ ਭਰਾ ਸਨ ਜਿਨ੍ਹਾਂ ਨੇ ਚਮਕੌਰ ਦੀ ਗੜੀ ਦੀ ਉਹ ਜੰਗ ਵਿੱਚ ਆਪਣੀ ਸ਼ਹਾਦਤ ਦਿੱਤੀ ਹੈ, ਔਰ ਇਸ ਪਿੰਡ ਦੇ ਲੋਕ ਮਾਣ ਨਾਲ ਦੱਸਦੇ ਨੇ ਕਿ ਉਹ ਸਾਡੇ ਬਾਬੇ ਸਨ, ਸਾਡੇ ਬਜ਼ੁਰਗ ਸਨ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਦਸਵੇਂ ਪਾਤਸ਼ਾਹ ਦੇ ਨਾਲ ਡਟ ਕੇ ਪਹਿਰਾ ਦਿੱਤਾ, ਉਹ ਲੜਾਈ ਦੇ ਵਿੱਚ ਆਪਣਾ ਯੋਗਦਾਨ ਪਾਇਆ। ਇਸ ਤੋਂ ਪਹਿਲਾਂ ਜਦੋਂ ਤੱਕ ਲੋਕਾਂ ਨੂੰ ਨਹੀਂ ਸੀ ਪੂਰਾ ਪਤਾ, ਆਪਣੀ ਪੂੰਜੀ ਇਕੱਠੀ ਕਰਕੇ ਇਤਿਹਾਸਕ ਸਥਾਨ ਬਣਾ ਰਹੇ ਸਨ। ਉਸ ਤੋਂ ਪਹਿਲਾਂ ਇਹ ਸੱਜੇ ਪਾਸੇ ਤੁਸੀਂ ਦੇਖ ਸਕਦੇ ਹੋ ਜਿਹੜੀ ਇਹ ਛੋਟੀ ਜਿਹੀ ਇਮਾਰਤ ਬਣੀ ਹੈ, ਇਹ ਵੀ ਉਹਨਾਂ ਦੀ ਯਾਦ ਵਿੱਚ ਸੀ, ਗੁਰੂ ਘਰ ਹੈ ਬਣਾਇਆ ਗਿਆ। ਪਰ ਹੁਣ ਇਹਨਾਂ ਨੇ ਆਪਣਾ ਉਪਰਾਲਾ ਕਰਦਿਆਂ ਹੋਇਆਂ ਇਹ ਸਥਾਨ ਬਣਾਇਆ ਜਿੱਥੇ ਹੁਣ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਹੋਣਗੇ, ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਇਤਿਹਾਸਕ ਸਥਾਨ ਦੇ ਵਿੱਚ ਜਿਹੜੀ ਬਿਲਡਿੰਗ ਉਸਾਰ ਦਿੱਤੀ ਗਈ ਹੈ, ਇੱਥੇ ਸਮਾਗਮ ਹੋਇਆ ਕਰਨਗੇ, ਇਹਨਾਂ ਪਿੰਡ ਵਾਸੀਆਂ ਦਾ ਕਹਿਣਾ ਹੈ। ਇਸ ਪਿੰਡ ਦੇ ਵਿੱਚ ਆਉਣ ਦਾ ਸਾਡਾ ਵੀ ਇੱਕੋ ਇੱਕ ਮਕਸਦ ਸੀ ਕਿ ਦੱਸਿਆ ਜਾਵੇ ਕਿ ਇਤਿਹਾਸ ਕੀ ਹੈ, ਔਰ ਇਸ ਪਾਸੇ ਸੰਖੇਪ ਰੂਪ ਦੇ ਵਿੱਚ ਇਤਿਹਾਸ ਹੈ ਜਿਹੜਾ ਉਹ ਲਗਾ ਵੀ ਦਿੱਤਾ ਹੋਇਆ ਕਿ ਜਿਹੜਾ ਕੋਈ ਨਵੀਂ ਸੰਗਤ ਆਉਂਦੀ, ਨਵੇਂ ਲੋਕ ਆਉਂਦੇ ਨੇ, ਜਦੋਂ ਉਹਨਾਂ ਨੂੰ ਪਤਾ ਲੱਗਦਾ ਤੇ ਇੱਥੋਂ ਇਤਿਹਾਸ ਉਹ ਪੜ੍ਹ ਸਕਦੇ ਨੇ। ਤੇ ਭਾਈ ਦਿਆਲਾ ਜੀ ਦੇ ਦੋ ਪੁੱਤਰ ਸਕੇ ਭਰਾ ਗੁਰੂ ਗੋਬਿੰਦ ਸਿੰਘ ਦੇ ਨਾਲ ਉਸ ਵੇਲੇ ਲੜੇ, ਉਸ ਵੇਲੇ ਜੰਗ ਦੇ ਵਿੱਚ ਸ਼ਹਾਦਤ ਪ੍ਰਾਪਤ ਕੀਤੀ ਜਦੋਂ ਸਤਾਰਾਂ ਸੌ ਚਾਰ ਈਸਵੀ ਦਾ ਸਮਾਂ ਸੀ। ਤਾਂ ਸਾਨੂੰ ਉਮੀਦ ਹੈ ਕਿ ਜਿਨ੍ਹਾਂ ਨੇ ਪਹਿਲੀ ਵਾਰ ਇਸ ਰਿਪੋਰਟ ਦੇ ਜ਼ਰੀਏ ਇਸ ਇਤਿਹਾਸਕ ਸਥਾਨ ਦੇ ਦਰਸ਼ਨ ਕੀਤੇ ਨੇ, ਉਹਨਾਂ ਨੂੰ ਜ਼ਰੂਰ ਇਹ ਨਵਾਂ ਸਥਾਨ ਦੇਖ ਕੇ ਖੁਸ਼ੀ ਪ੍ਰਾਪਤ ਹੋਈ ਹੋਵੇਗੀ। ਸਾਡੀ ਕੋਸ਼ਿਸ਼ ਹੈ ਕਿ ਅਜਿਹੀਆਂ ਹੋਰ ਇਤਿਹਾਸਕ ਥਾਵਾਂ ਦੇ ਉੱਤੇ ਵੀ ਜਾਇਆ ਜਾਵੇ ਔਰ ਤੁਹਾਡੇ ਰੂਬਰੂ ਕਰਾਈਆਂ ਜਾਣ ਥਾਵਾਂ ਜਿਨ੍ਹਾਂ ਤੋਂ ਸਾਨੂੰ ਅੱਜ ਵੀ ਸੇਧ ਮਿਲਦੀ ਰਹੇ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Sri Fatehgarh Sahib.